ਹਰ ਫੱਟੜ ਮੱਥਾ ਨਹੀਂ ਝੁਕਦਾ, ਬੰਨ ਲਾਇਆਂ ਹਰ ਛੱਲ ਨਹੀਂ ਰੁਕਦੀ।
ਮਨਰੇਗਾ ਸਕੀਮ ਦਾ ਪੁਰਾਣਾ ਸਰੂਪ ਬਹਾਲ ਕਰੋ। ਹੱਕਾਂ ਲਈ ਜੋ ਲੜਦੇ ਲੋਕ, ਅਮਰੀਕਾ ਸਮਝੌਤਾ ਰੱਦ।
ਕਿ ਇਹ ਆਵਾਜ਼ ਇੱਥੇ ਦੱਬ ਕੇ ਰਹਿ ਜਾਣੀ ਹੈ। ਇਹ ਲਕੀਰ ਹੈ ਜਿਹੜੀ ਇਹ ਤੋਂ ਗਾਂਹ ਨਹੀਂ ਤੁਰਨੀ। ਮੈਂ ਇਸ ਧਰਤੀ ਤੇ ਮੈਨੂੰ ਲੱਗਦਾ ਵੀ ਲਗਭਗ 3 ਦਹਾਕਿਆਂ ਤੋਂ ਆਉਣਾ।
ਕੀਤੀ ਜਾ ਰਹੀ ਹੈ ਅੱਜ। ਕੀ ਮਕਸਦ ਕੀ ਸੀ?
ਅੱਜ ਸਾਧੂ ਸਿੰਘ ਤਖਤੂਪੁਰਾ ਦੀ 16ਵੀਂ 17ਵੀਂ ਬਰਸੀ ਹੈ। ਇਹ ਬਰਸੀ ਤੇ ਅਸੀਂ ਜਿਹੜੀਆਂ ਜ਼ਮੀਨਾਂ ਕੱਚੀਆਂ ਮਾਲਕੀਆਂ ਵਾਲੀ ਜ਼ਮੀਨ ਨੇ, ਉਹਨਾਂ ਦੇ ਵਿਵਾਦਕਾਰਾਂ ਨੂੰ ਮਾਲਕੀ ਹੱਕ ਤੇ ਕੱਚੀਆਂ ਜ਼ਮੀਨਾਂ ਉਹਨਾਂ ਦੇ ਨਾਂ ਕਰਨ ਤੇ, ਕਿਉਂਕਿ ਸਾਧੂ ਸਿੰਘ ਤਖਤੂਪੁਰਾ ਵੀ ਜ਼ਮੀਨਾਂ ਦੀ ਲੜਾਈ ਦੇ ਵਿੱਚ ਸ਼ਹੀਦ ਹੋਇਆ। ਉਹ ਲੜਾਈ ਦੇ ਵਿੱਚ ਜਿਹੜੀ 'ਚ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਹੈ, ਉਹ ਲੜਾਈ ਜੇ ਬਾਕੀ ਆ। ਤੇ ਸਾਡੇ ਸਾਥੀਆਂ ਨੇ, ਜਿਹੜੇ ਮਾਝੇ ਦੇ ਸਾਥੀ ਹੈ, ਤਿੰਨੇ ਚਾਰੇ ਜ਼ਿਲ੍ਹਿਆਂ ਨੇ ਇਸ ਮੰਗ ਨੂੰ ਲੈ ਕੇ ਅੱਜ ਕਾਨਫਰੰਸ ਕੀਤੀ ਹੈ। ਅਸੀਂ ਉਹਦੇ ਵਿੱਚ ਬਹੁਤ ਜ਼ੋਰ ਨਾਲ ਕਿਹਾ ਵੀ ਜ਼ਮੀਨਾਂ ਦੇ ਮਾਲਕੀ ਹੱਕ ਲੈਣ ਦੀ ਖਾਤਰ ਸੰਘਰਸ਼ ਨੂੰ ਹੋਰ ਤਿੱਖਾ ਤੇ ਹੋਰ ਤੇਜ਼, ਆਪਣੀ ਤਾਕਤ ਨੂੰ ਇਕੱਠੀ ਕਰੋ, ਕਿਉਂਕਿ ਸਾਡੇ ਬੱਚਿਆਂ ਦੀ ਰੋਟੀ ਹੈ ਜੇ ਤਾਂ ਜ਼ਮੀਨ ਦੇ ਵਿੱਚ ਹੀ ਪਈ ਹੈ। ਕਿਉਂਕਿ ਖੇਤੀ ਜੋ ਕੋਈ ਭਾਵੇਂ ਨਾ ਬਚਦਾ ਹੋਵੇ, ਪਰ ਸਾਡੇ ਚੁੱਲ੍ਹੇ ਚੱਲਦੇ ਆ, ਉੱਥੋਂ ਮਜ਼ਦੂਰਾਂ ਨੂੰ ਕੰਮ ਮਿਲਦਾ, ਹੋਰ ਕਾਰ ਕੋਈ ਸਰਵਿਸ ਨਹੀਂ, ਕਿਤੇ ਕੋਈ ਨੌਕਰੀ ਨਹੀਂ ਹੈ, ਕੋਈ ਬੇਰੁਜ਼ਗਾਰੀ ਹੈਗੀ ਹੈ, ਸਾਰੇ ਖਿੱਤੇ ਪਾਸੋਂ ਕੰਮ ਰਾਹ ਬੰਦ ਹੈ। ਜੇ ਰਾਹ ਬੰਦ ਹੋ ਗਿਆ ਤਾਂ ਸਾਡੇ ਬੱਚਿਆਂ ਦੀ ਰੋਟੀ ਰੋਜੀ ਦਾ ਜਿਹੜਾ ਸਮੱਸਿਆ ਹੈ ਬਹੁਤ ਭਾਰੀ ਹੋ ਜਾਣੀ ਹੈ। ਇਸ ਕਰਕੇ ਜ਼ਮੀਨਾਂ ਦੀ ਮਾਲਕੀ ਰੱਖਣੀ ਤੇ ਜ਼ਮੀਨਾਂ 'ਤੇ ਆਪਦਾ ਕਬਜ਼ਾ ਰੱਖਣਾ ਤੇ ਉਹ ਤੋਂ ਮਾਲਕੀ ਹੱਕ ਲੈਣ ਦੀ ਖਾਤਰ ਸੰਘਰਸ਼ ਕਰਨ ਵਾਸਤੇ ਅੱਜ ਦੀ ਕਾਨਫਰੰਸ ਅਸੀਂ ਕੀਤੀ।
ਸੈਂਟਰ ਸਰਕਾਰ ਵੱਲੋਂ ਜਿਹੜਾ ਯੂਐਸ ਨਾਲ ਸਮਝੌਤਾ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਟੋਟਲੀ ਰੱਦ ਕਰਦੇ ਹਾਂ ਅਸੀਂ। ਸੰਯੁਕਤ ਮੋਰਚੇ ਨੇ ਜਥੇਬੰਦੀਆਂ ਤੇ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ, ਹਿੰਦੁਸਤਾਨ ਦੀਆਂ ਸਾਰੀਆਂ ਜਥੇਬੰਦੀਆਂ ਇੱਥੇ ਮਤਲਬ 24 ਤਰੀਕ ਦੀ ਮੀਟਿੰਗ ਰੱਖੀ ਆ ਅਸੀਂ ਕੁਰੂਕਸ਼ੇਤਰ ਦੇ ਵਿੱਚ। ਹਿੰਦੁਸਤਾਨ ਪੱਧਰ ਦਾ ਅੰਦੋਲਨ ਕਰਾਂਗੇ ਤੇ ਪੰਜਾਬ ਦੇ ਵਿੱਚ ਜਿਹੜੇ ਇੱਧਰੋਂ ਕਾਲ ਆਊਗੀ ਉਹਨੂੰ ਜ਼ੋਰ ਸ਼ੋਰ ਨਾਲ ਲਾਗੂ ਕਰਕੇ ਵੱਡੀ ਲਾਮਬੰਦੀ ਕਰਾਂਗੇ।
ਇੱਕ ਵਾਰ ਮੁੜ ਤੋਂ ਅੰਦੋਲਨ ਹੋ ਸਕਦਾ?
ਅੰਦੋਲਨ ਮੁੜ ਤੋਂ ਕਹੂੰ ਅੰਦੋਲਨ ਚੱਲੂਗਾ ਜੀ, ਇਹਦੇ ਬਿਨਾਂ ਸਰ ਹੀ ਨਹੀਂ ਸਕਦਾ। ਅਸੀਂ ਭੁੱਖੇ ਮਰਨਾ, ਅਸੀਂ ਖਾਵਾਂਗੇ ਰਹਾਂਗੇ ਕਿੱਥੋਂ? ਅੰਦੋਲਨ ਤੋਂ ਬਗੈਰ ਸਾਡੇ ਕੋਲ ਰਾਹ ਹੀ ਕੋਈ ਨਹੀਂ। ਕਰਾਂਗੇ।
ਜੇਕਰ ਸਰਲ ਭਾਸ਼ਾ ਵਿੱਚ ਆਮ ਲੋਕਾਂ ਨੂੰ ਦੱਸਣਾ ਹੋਵੇ ਕਿ ਨੁਕਸਾਨ ਕੀ ਹੈ ਇਹਦਾ?
ਇਹਦੇ ਨਾਲ ਨੁਕਸਾਨ ਇਹ ਹੈ ਜੀ, ਸਾਡੀ ਮੰਡੀ ਤੇ ਕੋਈ ਵਿਦੇਸ਼ੀ ਆ ਕੇ ਕਬਜ਼ਾ ਕਰਦਾ ਹੈ। ਜਿਹੜਾ ਵਿਦੇਸ਼ੀ ਮਾਲ ਹੈ ਉਧਰ ਉਹਨਾਂ ਤਾਂ ਸਬਸਿਡੀਆਂ ਮਿਲਦੀਆਂ ਨੇ। ਜੇ 100 ਰੁਪਏ ਦੀ ਚੀਜ਼ ਹੈ ਜੇ ਉਹਨਾਂ ਨੂੰ 20 ਰੁਪਏ 'ਚ ਮਿਲਦੀ ਹੈ, ਸਾਡਾ ਬੰਦਾ 100 ਰੁਪਏ ਦੀ ਇੱਕ ਬੋਰੀ ਦਾ ਰੇਟ ਹੈ, ਕਿਸੇ ਨੂੰ ਤੁਹਾਨੂੰ ਮੈਂ 100 ਰੁਪਏ ਦੀ ਚੀਜ਼ ਖਰੀਦੀ ਹੈ, ਇਹ ਭਾਅ ਨੇ ਹੁਣ ਰਵਿੰਦਰ ਨੇ ਜਾ ਕੇ ਉਹ 20 ਰੁਪਏ ਦੀ ਲੈ ਲਈ, ਤੁਹਾਡਾ ਤੇ ਇਹਦਾ ਮੁਕਾਬਲਾ ਕਿਵੇਂ ਹੋਊਗਾ? ਸਾਡੀ ਮਾਰਕੀਟ ਦਾ ਉਹਨਾਂ ਦੀ ਮਾਰਕੀਟ ਦੇ ਨਾਲ ਮੁਕਾਬਲਾ ਨਹੀਂ ਹੋ ਸਕਦਾ। ਵਿਕਸਿਤ ਮੁਲਕਾਂ ਦੇ ਵਿੱਚ ਪਰਸੈਂਟੇਜ ਹੈ ਜਿਹੜੀ 1.5% ਲੋਕ ਖੇਤੀ ਕਰਦੇ ਆ ਅਮਰੀਕਾ ਦੇ ਵਿੱਚ, ਉੱਥੇ ਤਾਂ 10,000 ਤੋਂ 15,000 ਤੋਂ ਹੈਕਟੇਅਰ ਤੋਂ ਘੱਟ ਕੋਈ ਫਾਰਮ ਹੀ ਹੈ ਨਹੀਂ। ਤੇ ਇੱਥੇ ਸਾਡੇ 4-4 6-6 ਕਨਾਲਾਂ ਵਾਲੇ ਖੇਤੀ ਕਰਦੇ ਆ, ਉਹਨਾਂ ਦਾ ਮੁਕਾਬਲਾ ਇਹ ਕਿਵੇਂ ਕਰਨਗੇ? ਤੇ ਛੋਟੀ ਖੇਤੀ ਤੇ ਵੱਡੀ ਖੇਤੀ ਦਾ ਮੁਕਾਬਲਾ ਨਹੀਂ ਹੋ ਸਕਦਾ। ਭਾਰਤ ਦੀ ਮੰਡੀ ਤਾਂ ਭਾਰਤ ਦੇ ਹਾਕਮਾਂ ਦਾ ਫੈਸਲਾ 45 46 ਸਾਲਾਂ ਤੋਂ ਕਿ ਮੰਡੀਕਰਨ ਜਿਹੜੀ ਇਹ ਖੇਤੀ ਐਗਰੀਕਲਚਰ ਸੈਕਟਰ ਹੈ, ਇਹਦੇ ਤੇ ਕਿਸੇ ਤਰ੍ਹਾਂ ਦੀ ਡੀਲ ਕਿਸੇ ਵਿਦੇਸ਼ੀ ਵਿਕਸਿਤ ਮੁਲਕ ਨਾਲ ਨਹੀਂ ਕੀਤੀ ਜਾਊਗੀ। ਇਹ ਤਾਂ ਇਹਨਾਂ ਨੇ ਫੈਸਲਾ ਤੋੜਿਆ ਜੀ।
ਪਿਛਲੇ ਦਿਨੀ ਰਾਹੁਲ ਗਾਂਧੀ ਵੱਲੋਂ ਵੀ ਜਿਹੜੇ ਕਿਸਾਨ ਨੇਤਾਵਾਂ ਨਾਲ ਮੀਟਿੰਗ ਕੀਤੀ ਗਈ ਹੈ।
ਕਰੇ ਹੋਣਗੇ ਜੀ ਕਿਸਾਨ ਨੇਤਾ, ਤੁਸੀਂ ਕਰਿਓ, ਸਾਨੂੰ ਰਾਹੁਲ ਗਾਂਧੀ ਨਾਲ ਕੀ ਹੈ, ਕੋਈ ਕਰੇ ਨਾ ਕਰੇ, ਸਾਨੂੰ ਉਹਦੇ ਨਾਲ ਕੋਈ ਰੋਕਦਾ ਬਹੁਤ ਹੈ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.